ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਨੈਣੇਵਾਲ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਬਾਈ ਕੋਲ ਦੋ ਗਾਵਾਂ ਬਕਾਊ ਆ ਜੀ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪੰਜ ਸੱਤ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਪੰਜ ਪੰਜ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਬਾਈ ਦਾ ਨੰਬਰ ਲਿਖਾਂਗੇ ਉੱਪਰਲੀ ਸਾਈਡ ਟਾਈਟਲ ਵਿੱਚ, ਜਿੱਥੇ ਜ਼ਿਲ੍ਹਾ ਲਿਖਿਆ ਹੁੰਦਾ। ਭਰਾ ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ?
ਨਾਂ ਗੋਰਾ ਸਿੰਘ ਜੀ, ਪਿੰਡ ਰਹਿਣੇ ਵਾਲਾ, ਜ਼ਿਲ੍ਹਾ ਬਰਨਾਲਾ ਜੀ।
ਪਿੰਡ? ਜ਼ਿਲ੍ਹਾ? ਪਹਿਲੀ ਵੈੜ ਦੀ ਜਾਣਕਾਰੀ ਬਾਈ।
ਪਹਿਲੀ ਵਾਰ ਜੀ ਦੂਜੇ ਸੂਏ ਸੂਈ ਵੀ ਦੋ ਮਹੀਨਿਆਂ ਦੀ, ਤੇ ਦੂਜੇ ਸੂਏ ਸੂਈ ਵੀ ਦੋ ਮਹੀਨਿਆਂ ਦੀ, ਤੇ ਟੀਕਾ ਵੀ ਇਹਦੇ ਭਰਾਇਆ ਵਾ ਹੁਣ ਦੁਬਾਰੇ।
ਹਾਂਜੀ। ਹਾਂਜੀ। ਠੀਕ ਹੈ, ਕਿੰਨਾ ਟਾਈਮ ਹੋ ਗਿਆ ਠੀਕ ਭਰਾ ਨੂੰ?
ਪੰਦਰਾਂ ਦਿਨ ਹੋ ਗਏ ਜੀ।
ਠੀਕ ਆ। ਤੇ ਰੇਟ ਭਰਾ?
ਤੇ ਦੁੱਧ ਇਹਦੇ ਥੱਲੇ ਪੰਦਰਾਂ ਲੀਟਰ।
ਠੀਕ ਆ, ਦੁੱਧ ਪੰਦਰਾਂ ਲੀਟਰ।
ਹਾਂ, ਰੇਟ ਇਹਦਾ ਹੈਗਾ ਜੀ ਪੰਜਾਹ ਹਜ਼ਾਰ, ਆਪਾਂ ਸੰਤਾਲੀ ਹਜ਼ਾਰ ਦੀ ਦੇਵਾਂਗੇ।
ਤੇ ਰੇਟ ਭਰਾ ਜਾਇਜ਼ ਆ? ਠੀਕ ਹੈ ਜੀ। ਲਓ ਭਰਾ।
ਹਾਂ, ਬਾਕੀ ਠੰਡੀ ਸੀਲ ਆ, ਕੋਈ ਖੱਟਰ ਨਹੀਂ। ਲੈ ਲੈ ਲੈ, ਹਾਂ,
ਠੀਕ ਹੈ, ਠੀਕ ਹੈ। ਲਓ ਭਰਾ ਚੈੱਕ ਕਰ ਸਕਦੇ। ਠੀਕ ਹੈ ਜੀ। ਤੋਰ ਦੋ ਭਰਾ। ਲਓ ਭਰਾ, ਸੰਤਾਲੀ ਹਜ਼ਾਰ ਦੀ ਬਾਈ ਕਹਿੰਦਾ ਦੇ ਦਾਂਗੇ। ਦੁੱਧ ਪੰਦਰਾਂ ਲੀਟਰ ਦੱਸ ਰਿਹਾ ਬਾਈ ਹਨਾ, ਚਾਹੇ ਦੋ ਡੰਗ ਚੋ ਕੇ ਲੈ ਜਾ ਬਾਈ ਅਗਲਾ।
ਦੋ ਰੰਗ ਚੋ ਕੇ ਲੈ ਜਾ, ਕੋਈ ਚੱਕਰ ਨਹੀਂ ਬਾਈ।
ਠੀਕ ਹੈ, ਠੀਕ।
ਹਾਂ,
ਲਓ ਭਰਾ ਚੈੱਕ ਕਰ ਸਕਦੇ ਹੋ ਫੇਸ ਕੁਆਲਿਟੀ।
ਆ ਜਾ
ਲਓ ਜੀ, ਲਿਓ ਜੀ, ਮੋੜ ਲਿਓ।
ਆ ਜਾ,
ਲਓ ਜੀ, ਤੋਰਾ ਤਾਰਾ ਤੁਹਾਡੇ ਸਾਹਮਣੇ ਕਰਮਾਂ ਵਾਲੀ ਦਾ। ਲਓ ਜੀ, ਚੈੱਕ ਕਰ ਸਕਦੇ ਹੋ ਭਰਾ। ਬੱਚਾ ਬਾਈ ਇਹਦੇ ਮਗਰ ਕੀ ਆ?
ਬੱਸਾ ਜੀ, ਬੱਸਾ ਇਹਦੇ।
ਬੱਸਾ, ਬੱਸਾ ਭਰਾ, ਬੱਸਾ ਮਗਰ ਇਹਦੇ।
ਹਾਂਜੀ,
ਠੀਕ ਹੈ ਜੀ। ਲੇਵਾ ਤੁਹਾਨੂੰ ਫੇਰ ਦਿਖਾਣੇ, ਚੈੱਕ ਕਰਾਣੇ ਇੱਕ ਵਾਰ। ਲਓ ਜੀ, ਥਣ ਥੁਣ ਬਹੁਤ ਸੋਹਣਾ ਲੱਗਾ। ਪੂਛ ਫੜੀ ਬਈ ਮੜੀ, ਚੈੱਕ ਕਰ ਲਓ ਭਰਾ।
ਲਓ,
ਬੈਕ ਸਾਈਡ ਤੇ ਇਧਰਲੀ ਸਾਈਡ ਆ ਗਈ, ਚੈੱਕ ਕਰ।
ਬਾਕੀ ਯਾਰ ਸ਼ਹਿਰ ਚ ਪੈਂਦੀ ਆ ਉਹ।
ਠੀਕ ਹੈ ਜੀ।
ਹਾਂ ਹਾਂ,
ਹਾਂ, ਰੰਗ ਰੁੰਗ ਪ੍ਰਿੰਟ ਬਹੁਤ ਸੋਹਣਾ ਨਾ ਬਈ। ਹਾਂ, ਲਓ ਜੀ, ਚੈੱਕ ਕਰ ਸਕਦੇ ਹੋ ਭਰਾ। ਬਾਈ ਜੀ ਨਾਲ ਜਰੂਰ ਕਨੈਕਟ ਕਰੋ, ਪਿੰਡ ਨੈਣੇਵਾਲ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਹਾਂਜੀ ਬਈ, ਦੂਜੀ ਵਾਰ ਦੱਸੋ ਜਾਣ।
ਇਹ ਕੱਲ ਸੂਈ ਆ ਜੀ, ਤੀਜੇ ਸੂਏ।
ਅੱਛਾ ਜੀ, ਕੱਲ ਸੂਈ ਆ।
ਹਾਂ, ਬੱਸਾ ਮਗਰ ਆ ਜੀ, ਨਾੜਗਾ ਨਾਲ ਹੀ ਆ ਬੱਸੇ ਦਾ, ਉਹ ਦੇਖ ਲਓ।
ਇਹਦੇ ਮਗਰ। ਹਾਂਜੀ, ਠੀਕ ਹੈ ਜੀ, ਚੈੱਕ ਕਰ ਸਕਦੇ ਹੋ।
ਹਾਂ,
ਲਓ ਜੀ, ਫੇਸ ਚੈੱਕ ਕਰ ਸਕਦੇ ਹੋ।
ਸੀਲ ਇਹ ਵੀ ਪੂਰੀ ਆ। ਲੈ
ਠੀਕ ਹੈ ਜੀ। ਲਓ ਜੀ, ਬਾਈ ਨੇ ਕੋਈ ਨਿਆਣਾ ਨਹੀਂ ਪਾਇਆ, ਇਦਾਂ ਹੀ ਬਹਿ ਗਿਆ।
ਲੈ,
ਲਓ ਭਰਾ, ਠੀਕ ਹੈ ਜੀ, ਅਗਲੇ ਤੋਂ ਮਾਰ ਲਓ। ਲਓ ਜੀ, ਠੀਕ ਹੈ ਜੀ।
ਐ ਮੰਨ ਲਓ ਵੀ ਸੱਤ ਕਿਲੋ ਦੁੱਧ ਦੇ ਥੱਲੇ ਹੁਣ ਤਿਆਰ ਆ, ਤਿੰਨ ਕਿਲੋ ਚੋਂਦੇ ਹੁੰਦੇ ਆ, ਤੇਰਾਂ ਚੌਦਾਂ ਕਿਲੋ ਦੁੱਧ ਦੇ ਦੂਗੀ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂ, ਰੇਟ ਇਹਦਾ ਮੁੱਲ ਛੱਤੀ ਹਜ਼ਾਰ ਆ, ਚੌਂਤੀ ਹਜ਼ਾਰ ਦੇ ਦਾਂਗੇ।
ਰੇਟ ਭਰਾ ਖਿੱਚ ਕੇ ਜਾਇਜ਼ ਆ। ਹਾਂਜੀ, ਚੌਂਤੀ ਹਜ਼ਾਰ।
ਹਾਂ, ਬਾਕੀ ਜਮਾ ਤਾਜੀ ਅਗਲਾ ਆ,
ਠੀਕ। ਲਓ ਜੀ, ਤੋਰਾ ਦੇਖ ਸਕਦੇ ਹੋ ਕਰਮਾਂ ਵਾਲੀ ਦਾ। ਥਣ ਤੁਹਾਨੂੰ ਬਹੁਤ ਸੋਹਣਾ ਲੱਗਿਆ, ਮੁੱਠੀ ਵਾਲਾ ਥਣ ਆ ਭਰਾ। ਲਓ ਜੀ, ਠੀਕ ਹੈ, ਮੋੜ ਲਓ।
ਸੀਲ ਬਹੁਤ ਆ ਬਾਕੀ, ਨਾ ਗਰਮੀ ਮੰਨੇ।
ਠੀਕ ਹੈ ਜੀ, ਠੀਕ। ਹਾਂਜੀ ਹਾਂਜੀ,
ਹਾਂ, ਬਾਕੀ ਸੀਲ ਬਹੁਤ ਆ।
ਲਓ ਜੀ, ਚੈੱਕ ਕਰ ਸਕਦੇ ਹੋ ਕਰਮਾਂ ਵਾਲੀ ਦਾ।
ਲੇਵਾ ਤੁਹਾਨੂੰ ਫੇਰ ਦਿਖਾਉਂਦੇ ਇੱਕ ਵਾਰ, ਠੀਕ ਹੈ ਨਾ। ਬਿਨਾਂ ਨਿਆਣੇ ਤੋਂ ਬਾਈ ਨੇ ਧਾਰਾਂ ਮਾਰਤੀਆਂ, ਠੀਕ ਹੈ ਨਾ।
ਲੈ ਤਾਰਾ ਤਾਂ ਭਾਂਦੀ ਇੱਧਰ ਦੀ ਵਜ੍ਹਾ, ਕਿੱਧਰ ਦੀ ਮਰਜ਼ੀ ਵਜ੍ਹਾ ਲੈ, ਕੋਈ ਵਾਸਤਾ ਨਹੀਂ ਲੈ।
ਠੀਕ ਹੈ ਜੀ, ਠੀਕ ਠੀਕ ਹੈ ਜੀ, ਠੀਕ। ਲਓ ਜੀ, ਜਿੱਧਰਲੇ ਪਾਸੇ ਮਰਜ਼ੀ ਵਜੋ।
ਲੈ
ਠੀਕ ਹੈ ਜੀ। ਲਓ ਜੀ, ਬਹੁਤ ਸੋਹਣੀ ਹੈ ਤੋਰਾ ਤਾਰਾ ਤੁਹਾਡੇ ਸਾਹਮਣੇ ਆ, ਮਗਰ ਵੀ ਬੱਸਾ। ਰੇਟ
ਬਾਕੀ ਤਾਜੀ ਸੂਈ ਵਾ, ਤੋਕੜਾਂ ਦਾ ਰੇਟ ਆ।
ਠੀਕ ਹੈ ਜੀ, ਠੀਕ ਹੈ।
ਹਾਂ।
ਬਾਈ ਜੀ ਨਾਲ ਜਰੂਰ ਕਨੈਕਟ ਕਰੋ ਭਰਾ। ਮਿਲਦੇ ਆ ਕਿਸੇ ਨਵੀਂ ਵੀਡੀਓ ਚ। Okay, bye.